ਲਓ ਜੀ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸਾਨਾਂ ਨੇ ਸਿੱਧਾ ਲਲਕਾਰਿਆ ਤੇ ਸਿੱਧਾ ਵੰਗਾਰਿਆ। ਹੁਣ ਵੇਖਣਾ ਇਹ ਹੈ ਕਿ ਮੁੱਖ ਮੰਤਰੀ ਕਿਸਾਨਾਂ ਦੇ ਅੱਗੇ ਖੜਨਗੇ ਜਾਂ ਟਲਣਗੇ। ਅੱਜ ਸੰਯੁਕਤ ਕਿਸਾਨ ਮੋਰਚਾ ਇਕੱਠਾ ਹੋ ਕੇ ਮੁੱਖ ਮੰਤਰੀ ਵੱਲ ਚੰਡੀਗੜ੍ਹ ਨੂੰ ਆ ਰਿਹਾ ਹੈ ਔਰ ਸਿੱਧੀ ਚੁਣੌਤੀ ਉਹਨਾਂ ਨੇ ਦਿੱਤੀ ਹੈ ਕਿ ਮੁੱਖ ਮੰਤਰੀ ਸਾਡੇ ਨਾਲ ਡਿਬੇਟ ਕਰੇ, ਬਹਿਸ ਕਰੇ। ਔਰ ਅੱਜ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ, ਸਾਰੇ ਆਗੂ ਬਹਿਸ ਕਰਨ ਦੇ ਲਈ, ਡਿਬੇਟ ਕਰਨ ਦੇ ਲਈ ਚੰਡੀਗੜ੍ਹ ਦੇ ਕਿਸਾਨ ਭਵਨ ਜਾ ਰਹੇ ਨੇ ਮੁੱਖ ਮੰਤਰੀ ਦੇ ਨਾਲ। ਉਹਨਾਂ ਨੇ ਕਈ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਡਿਬੇਟ ਦੀ ਚੁਣੌਤੀ ਦਿੱਤੀ ਸੀ, ਬਹਿਸ ਦੀ ਚੁਣੌਤੀ ਦਿੱਤੀ ਸੀ ਔਰ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਪੰਜਾਬ ਨੂੰ ਦੋ ਝੂਠ ਬੋਲੇ ਨੇ। ਇੱਕ ਤੁਸੀਂ ਇਹ ਕਿਹਾ ਕਿ ਜਿਹੜੀਆਂ ਮੰਗਾਂ ਕਿਸਾਨ ਚੰਡੀਗੜ੍ਹ ਲੈ ਕੇ ਆਉਣਾ ਚਾਹੁੰਦੇ ਸੀ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਉਹ ਤਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ। ਤੇ ਦੂਜਾ ਝੂਠ ਉਹ ਕਹਿੰਦੇ ਤੁਸੀਂ ਇਹ ਬੋਲਿਆ ਸੀ ਕਿ ਇਹ ਰੇਲਾਂ ਤੇ ਬੱਸਾਂ ਰੋਕਣ ਆ ਰਹੇ ਨੇ, ਜਦੋਂ ਕਿ ਇਹ ਵੀ ਝੂਠ ਸੀ। ਉਹ ਕਹਿੰਦੇ ਅਸੀਂ ਬਹਿਸ ਕਰਕੇ ਮੁੱਖ ਮੰਤਰੀ ਨੂੰ ਤੇ ਸਾਬਤ ਕਰਨਾ ਚਾਹੁੰਦੇ ਹਾਂ ਕਿ ਉਹ ਸੱਚੇ ਨੇ ਜਾਂ ਅਸੀਂ ਸੱਚੇ ਹਾਂ। ਔਰ ਉਹਨਾਂ ਨੇ ਚੁਣੌਤੀ ਦਿੱਤੀ ਸੀ ਕਿ ਮੀਡੀਆ ਦੇ ਕੈਮਰੇ ਦੇ ਸਾਹਮਣੇ ਆਓ, ਸਾਡੇ ਨਾਲ ਬਹਿਸ ਕਰੋ, ਜੇਕਰ ਤੁਸੀਂ ਸੱਚੇ ਸਾਬਤ ਆਪਣੇ ਆਪ ਨੂੰ ਕਰ ਸਕਦੇ ਹੋ ਤਾਂ ਕਰੋ, ਨਹੀਂ ਤਾਂ ਅਸੀਂ ਕਰਾਂਗੇ ਤੁਹਾਨੂੰ ਝੂਠੇ। ਇਹ ਗੱਲ ਸੰਯੁਕਤ ਕਿਸਾਨ ਮੋਰਚੇ ਨੇ ਕਹੀ ਸੀ ਤੇ ਅੱਜ ਸੋਲਾਂ ਮਾਰਚ ਨੂੰ ਕਿਸਾਨ ਚੰਡੀਗੜ੍ਹ ਜਾ ਰਹੇ ਨੇ। ਹੁਣ ਹੁਣ ਤੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਬਹਿਸ ਕਰਨ ਵਾਲੀ ਝੰਡੀ ਨਹੀਂ ਫੜੀ, ਉਹਨਾਂ ਦਾ ਇਸ ਮੁੱਦੇ ਤੇ ਕੋਈ ਬਿਆਨ ਨਹੀਂ ਆਇਆ, ਉਹ ਬਹਿਸ ਕਰਨ ਲਈ ਤਿਆਰ ਨਹੀਂ ਹੋਏ। ਪਰ ਅੱਜ ਵੇਖਣਾ ਹੈ ਕਿ ਕੀ ਮੁੱਖ ਮੰਤਰੀ ਸਾਹਿਬ ਬਹਿਸ ਕਰਨ ਆਉਣਗੇ ਜਾਂ ਟਲਣਗੇ। ਤੁਹਾਨੂੰ ਯਾਦ ਹੋਣਾ ਕੁਝ ਮਹੀਨੇ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਸਿਆਸੀ ਪਾਰਟੀਆਂ ਨੂੰ ਡਿਬੇਟ ਕਰਨ ਲਈ, ਬਹਿਸ ਕਰਨ ਦੇ ਲਈ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਸੱਦਿਆ ਸੀ ਤੇ ਕਿਹਾ ਸੀ ਜੇਕਰ ਤੁਹਾਡੇ 'ਚ ਦਮ ਹੈ, ਜੇਕਰ ਤੁਸੀਂ ਸੱਚੇ ਹੋ ਤਾਂ ਆਓ ਮੇਰੇ ਨਾਲ ਬਹਿਸ ਕਰੋ। ਤਾਂ ਫਿਰ ਪੀਏਯੂ ਜਿਹੜੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਉੱਥੇ ਇਕੱਠ ਹੋਇਆ ਸੀ। ਮੁੱਖ ਮੰਤਰੀ ਭਗਵੰਤ ਮਾਨ ਖੁਦ ਬਹਿਸ ਕਰਨ ਲਈ ਆ ਗਏ ਸੀ, ਪਰ ਅਕਾਲੀ, ਕਾਂਗਰਸ ਤੇ ਬੀਜੇਪੀ ਦੇ ਆਗੂ ਨਹੀਂ ਸੀ ਆਏ। ਉਹਨਾਂ ਨੇ ਕਿਹਾ ਸੀ ਕਿ ਬਹਿਸ ਕਰਨ ਦਾ ਫਾਇਦਾ ਹੀ ਕੋਈ ਨਹੀਂ। ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਹੁਣ ਇਹ ਟਲਦੇ ਨੇ, ਹੁਣ ਬਹਿਸ ਤੋਂ ਭੱਜਦੇ ਨੇ। ਆਪਾਂ ਵੀ ਕਿਹਾ ਸੀ ਕਿ ਜਾਣਾ ਚਾਹੀਦਾ, ਉਹਨਾਂ ਨੂੰ ਭੱਜਣਾ ਨਹੀਂ ਚਾਹੀਦਾ। ਅੱਜ ਵੀ ਕਵਾਂਗੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਗੱਲ ਜੇ ਠੀਕ ਹੈ, ਜੇ ਦਮ ਹੈ ਉਹਨਾਂ ਦੀ ਗੱਲ 'ਚ, ਉਹਨਾਂ ਨੂੰ ਬਹਿਸ 'ਚ ਜਾਣਾ ਚਾਹੀਦਾ। ਜੇ ਉਹ ਸੁਖਬੀਰ ਬਾਦਲ ਹੋਰਾਂ ਤੇ ਸੁਨੀਲ ਜਾਖੜ ਹੋਰਾਂ ਨਾਲ ਬਹਿਸ ਕਰਨ ਦੇ ਲਈ ਟਾਈਮ ਕੱਢ ਸਕਦੇ ਨੇ ਤਾਂ ਸੰਯੁਕਤ ਕਿਸਾਨ ਮੋਰਚਾ ਵੀ ਇੱਕ ਬਹੁਤ ਵੱਡੀ ਤਾਕਤ ਵੀ ਹੈ ਔਰ ਉਹਨਾਂ ਦੇ ਨਾਲ ਵੀ ਮੁੱਖ ਮੰਤਰੀ ਸਾਹਿਬ ਨੂੰ ਬਹਿਸ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਉਹ ਕਹਿੰਦੇ ਨੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਤਰੂ ਵੜੇਵੇਂ ਖਾਣੀ। ਤੇ ਅੱਜ ਜਦੋਂ ਕਿਸਾਨ ਖੁਦ ਮੁੱਖ ਮੰਤਰੀ ਸਾਹਿਬ ਕੋਲ ਡਬੇਟ ਦੇ ਲਈ ਆ ਰਹੇ ਨੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਟਲਣਾ ਨਹੀਂ ਚਾਹੀਦਾ। ਆਮ ਆਦਮੀ ਪਾਰਟੀ ਨੇ ਪਿਛਲੇ ਦਿਨੀ ਜਿਸ ਸਖਤੀ ਦੇ ਨਾਲ ਕਿਸਾਨਾਂ ਦੇ ਅੰਦੋਲਨ ਨੂੰ ਦਬਾਇਆ, ਜਦੋਂ ਉਹਨਾਂ ਨੇ ਚੰਡੀਗੜ੍ਹ ਜਾਣਾ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠੇ। ਫਿਰ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਵੀ ਘੇਰੇ ਔਰ ਉੱਥੇ ਐਲਾਨ ਵੀ ਕੀਤਾ, ਵੋਟਾਂ ਆ ਲੈਣ ਦਿਓ, ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਤੇ ਫਿਰ ਕੱਲ ਇੱਕ ਬੀਬੀ ਦੀ ਵੀਡੀਓ ਨੇ ਕਮਾਲ ਕਰ ਦਿੱਤੀ। ਵੀਡੀਓ ਵੱਡੇ ਪੱਧਰ ਤੇ ਲੋਕਾਂ ਨੇ ਵਾਇਰਲ ਕੀਤੀ ਹੈ। ਉਹ ਵੀਡੀਓ ਜਦੋਂ ਮੁੱਖ ਮੰਤਰੀ ਸਾਹਿਬ ਅਨੰਦਪੁਰ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੇ ਨੇ ਤਾਂ ਉਸ ਵਕਤ ਸੰਗਤ ਦੇ ਵਿੱਚੋਂ ਇੱਕ ਬੀਬੀ ਨੇ ਕਿਹਾ ਕਿ ਜੇ ਹੁਣ ਇੱਥੇ ਆਏ ਹੋ ਤਾਂ ਕੋਈ ਚੱਜ ਦੀ ਮੱਤ ਵੀ ਲੈ ਕੇ ਜਾਇਓ, ਤੇ ਜਿਹੜਾ ਕੁਝ ਤੁਸੀਂ ਕਿਸਾਨਾਂ ਨਾਲ ਕਰ ਰਹੇ ਹੋ ਇਹ ਬੰਦ ਕਰੋ, ਗੱਲ ਸੁਣੋ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੀ। ਇਸ ਤਰ੍ਹਾਂ ਦੀ ਗੱਲ ਬੀਬੀ ਨੇ ਕੀਤੀ। ਮਾਨ ਸਾਹਿਬ ਨੇ ਉੱਥੇ ਅਣਸੁਣੀ ਜੀ ਕਰ ਦਿੱਤੀ। ਉਹਨਾਂ ਨੇ ਪਹਿਲਾ ਲਾਈਨ ਤਾਂ ਧਿਆਨ ਨਾਲ ਸੁਣੀ ਕਿਉਂਕਿ ਬੀਬੀ ਨੇ ਐਨ ਮੋਢੇ ਤੇ ਹੱਥ ਰੱਖ ਕੇ ਗੱਲ ਕੀਤੀ, ਪਰ ਜਦੋਂ ਹੀ ਮੁੱਖ ਮੰਤਰੀ ਸਾਹਿਬ ਨੂੰ ਇਹ ਦਿਖਿਆ ਕਿ ਇਹ ਤਾਰੀਫਾਂ ਨਹੀਂ ਕਰ ਰਹੀ, ਇਹ ਤਾਂ ਸਵਾਲ ਉਠਾ ਰਹੀ ਹੈ, ਤਾਂ ਮੁੱਖ ਮੰਤਰੀ ਸਾਹਿਬ ਅਣਸੁਣੀ ਕਰਕੇ ਪਰਾਂ ਨੂੰ ਹੋਣ ਲੱਗ ਪਏ। ਪਰ ਉਹ ਵੀਡੀਓ ਜੰਗਲ ਦੀ ਅੱਗ ਵਾਂਗ ਹਰੇਕ ਨੇ ਵਾਇਰਲ ਕੀਤੀ। ਕਿਸਾਨਾਂ ਨੇ ਤਾਂ ਕਰਨੀ ਸੀ, ਮਜ਼ਦੂਰਾਂ ਨੇ ਵੀ ਕੀਤੀ, ਬੇਰੁਜ਼ਗਾਰਾਂ ਨੇ ਵੀ ਕੀਤੀ, ਕੱਚੇ ਮੁਲਾਜ਼ਮਾਂ ਨੇ ਵੀ ਕੀਤੀ, ਦੁਕਾਨਦਾਰਾਂ ਨੇ ਵੀ ਕੀਤੀ, ਹਰੇਕ ਨੇ। ਪਤਾ ਨਹੀਂ ਕਿਉਂ, ਸ਼ਾਇਦ ਲੋਕਾਂ ਨੂੰ ਲੱਗਦਾ ਹੋਣਾ ਕਿ ਬੀਬੀ ਨੇ ਉਹਨਾਂ ਦੇ ਦਿਲ ਦੀ ਗੱਲ ਕਰ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਸੱਜਣ ਨੇ, ਆਗੂ ਨੇ, ਸਪੋਰਟਰ ਨੇ, ਉਹ ਕਹਿ ਰਹੇ ਆ, ਕਈ ਤਾਂ ਕਹਿੰਦੇ ਇਹ ਵੀਡੀਓ ਫੇਕ ਹੈ, ਇਹ ਵੀਡੀਓ ਝੂਠੀ ਹੈ, ਤੇ ਕਈ ਕਹਿ ਰਹੇ ਨੇ ਕਿ ਇਹ ਜਿਹੜੀ ਬੀਬੀ ਹੈ ਇਹ ਵਿਰੋਧੀਆਂ ਦੀ ਸਿਖਾਈ ਹੋਈ ਆਈ ਹੈ। ਪਰ ਨਹੀਂ, ਸੱਚ ਕੀ ਹੈ, ਹਕੀਕਤ ਕੀ ਹੈ? ਹਕੀਕਤ ਇਹ ਆ ਕਿ ਨਾ ਤੇ ਉਹ ਬੀਬੀ ਸਿਖਾਈ ਹੋਈ ਆਈ ਹੈ, ਨਾ ਉਹ ਵੀਡੀਓ ਝੂਠੀ ਤੇ ਫੇਕ ਹੈ, ਵੀਡੀਓ ਸੱਚੀ ਹੈ। ਤੇ ਬੀਬੀ ਨੂੰ ਮੌਕੇ ਤੇ ਜੋ ਅੰਦਰ ਦਿਲ 'ਚ ਭਰਿਆ ਸੀ, ਮਨ 'ਚ, ਦਿਮਾਗ 'ਚ, ਉਹ ਉਹਨੇ ਕੱਢਤਾ। ਵੱਡੀ ਗਿਣਤੀ ਲੋਕਾਂ ਨੂੰ ਯਾਰ ਇੰਜ ਲੱਗਦਾ, ਬੀਬੀਆਂ ਸਾਰੀਆਂ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਤੇ ਸਰਕਾਰ ਬਣਾਈ ਸੀ ਤੇ ਅੱਜ ਤੱਕ ਹਜ਼ਾਰ ਰੁਪਈਆ ਮਹੀਨਾ ਦਿੱਤਾ ਨਹੀਂ, ਬੀਬੀਆਂ ਤਾਂ ਸਾਰੀਆਂ ਹੀ ਅੰਦਰ ਅੰਦਰ ਔਖੀਆਂ ਨੇ, ਉਹਨਾਂ ਦੇ ਅੰਦਰ ਤਾਂ ਅੱਗ ਮੱਚਦੀ ਹੈ ਕਿਉਂਕਿ ਉਹਨਾਂ ਨੇ ਤਾਂ ਵੋਟਾਂ ਹੀ ਇਸੇ ਕਰਕੇ ਪਾਈਆਂ ਸੀ। ਉਹਨਾਂ ਨੂੰ ਪਤਾ ਹੁੰਦਾ ਲੋਕਾਂ ਨੂੰ ਕਿ ਹੋਰ ਤਾਂ ਬਹੁਤਾ ਕੁਝ ਹੋਣਾ ਨਹੀਂਗਾ। ਤਾਂ ਜਿਹੜੇ ਕਿਸਾਨਾਂ ਨੂੰ ਪੰਜ ਮਿੰਟਾਂ 'ਚ ਐਮਐਸਪੀ ਦੀ ਗੱਲ ਕਰਕੇ ਵੋਟ ਲਈ ਸੀ, ਉਹ ਵੀ ਔਖੇ ਨੇ। ਜਿਹੜੇ ਮਜ਼ਦੂਰ ਭਰਾ ਨੇ ਬੜੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਉਹ ਮਜ਼ਦੂਰ ਵੀ ਔਖੇ ਨੇ। ਉਹ ਕਹਿੰਦੇ ਸਾਨੂੰ ਸੂਰਜ ਮਗਾਉਣ ਦੀ ਗੱਲ ਕੀਤੀ ਸੀ ਵਿਹੜਿਆਂ 'ਚ ਤੇ ਅੱਜ ਸਾਨੂੰ ਮਿਲਿਆ ਕੱਖ ਵੀ ਨਹੀਂ, ਸਾਡੀ ਜ਼ਿੰਦਗੀ ਤਾਂ ਪਹਿਲਾਂ ਨਾਲੋਂ ਮਾੜੀ ਹੈ। ਔਰ ਉਧਰ ਜਿਹੜੇ ਕੱਚੇ ਮੁਲਾਜ਼ਮ ਨੇ ਤੇ ਬੇਰੁਜ਼ਗਾਰ ਨੇ, ਉਹ ਕਹਿੰਦੇ ਸਾਡੇ ਲਈ ਕੀ ਹੋਇਆ? ਕੁਝ ਨਹੀਂ ਹੋਇਆ, ਉਹੀ ਹਾਲਾਤ ਨੇ। ਸੋ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਤੇ ਵੀ ਵੱਡੇ ਸਵਾਲ ਨੇ।
ਵੇਖੋ, ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਿਆ ਕਰਦੀ ਸੀ? ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਸੀ, ਲੋਕਾਂ ਨੂੰ ਸਿਖਾਉਂਦੇ ਸੀ ਕਿ ਤੁਸੀਂ ਚੁੱਪ ਕਿਉਂ ਆ, ਤੁਸੀਂ ਸਰਕਾਰਾਂ ਨੂੰ ਸਵਾਲ ਕਰਿਆ ਕਰੋ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਮੰਤਰੀਆਂ ਨੂੰ ਸਵਾਲ ਕਰਿਆ ਕਰੋ। ਯਾਰ, ਇਹ ਕੋਈ ਹੋਰ ਨਹੀਂ, ਭਗਵੰਤ ਮਾਨ ਸਾਹਿਬ ਆਪ ਸਿਖਾਉਂਦੇ ਰਹੇ ਨੇ। ਤੇ ਅੱਜ ਅੱਜ ਜਦੋਂ ਭਗਵੰਤ ਮਾਨ ਸਾਹਿਬ ਖੁਦ ਇਹਨਾਂ ਚੀਜ਼ਾਂ ਤੇ ਔਖੇ ਹੋ ਜਾਂਦੇ ਨੇ, ਫਿਰ ਲੋਕਾਂ ਨੂੰ ਹੈਰਾਨੀ ਹੁੰਦੀ ਹੈ। ਹੋਣੀ ਹੈ ਭਾਈ, ਕਿਉਂਕਿ ਆਪ ਹੀ ਤਾਂ ਸਿਖਾਉਂਦੇ ਰਹੇ ਨੇ। ਹੁਣ ਆਪ ਹੀ ਅਗਰ ਬਦਲਣਗੇ ਤਾਂ ਲੋਕਾਂ ਨੂੰ ਹੈਰਾਨੀ ਹੋਵੇਗੀ। ਧਰਨੇ ਲਾ ਲਾ ਕੇ ਲੋਕ ਕਹਿੰਦੇ ਜਿਹੜੀ ਪਾਰਟੀ ਹੋਂਦ ਚ ਆਈ ਤੇ ਧਰਨੇ ਲਾ ਲਾ ਕੇ ਸਰਕਾਰ ਚ ਆਈ, ਉਹੀ ਪਾਰਟੀ ਅੱਜ ਧਰਨੇ ਲਾਉਣ ਦੇ ਖਿਲਾਫ ਹੋਈ ਬੈਠੀ ਹੈ। ਲੋਕ ਕਹਿੰਦੇ ਸਾਨੂੰ ਤਾਂ ਸਮਝ ਕੋਈ ਨਹੀਂ ਆਉਂਦਾ, ਇਹ ਚੱਲੀ ਕੀ ਜਾਂਦਾ। ਇੱਥੋਂ ਤੱਕ ਲੋਕ ਕਹਿੰਦੇ ਕਹਿੰਦੇ ਝਾੜੂ ਤੇ ਹੀ ਝਾੜੂ ਫੇਰ ਦੇਣਾ ਅਸੀਂ ਦੋ ਹਜ਼ਾਰ ਸਤਾਈ ਚ। ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਪਹਿਲਾਂ ਸੁਖਬੀਰ ਬਾਦਲ ਹੋਰਾਂ ਦਾ ਜਦੋਂ ਰਾਜ ਹੁੰਦਾ ਸੀ, ਉਹਨਾਂ ਦਾ ਇੱਕ ਗੱਲ ਬੜੀ ਮਸ਼ਹੂਰ ਹੋਈ। ਇੱਕ ਤਾਂ ਉਹਨਾਂ ਨੇ ਕਿਹਾ ਸੀ ਕਿ ਪੱਚੀ ਸਾਲ ਲਗਾਤਾਰ ਰਾਜ ਕਰਾਂਗੇ, ਪਰ ਲੋਕਾਂ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਤੇ ਸੁਖਬੀਰ ਬਾਦਲ ਹੋਰਾਂ ਨੂੰ ਐ ਲੱਗਦਾ ਸੀ ਕਿ ਪੱਚੀ ਸਾਲ ਸਾਨੂੰ ਤਾਂ ਕਿਸੇ ਨੇ ਪਾਸੇ ਕਰਨਾ ਹੀ ਨਹੀਂ। ਲੋਕਾਂ ਨੇ ਐਸਾ ਪਾਸੇ ਕੀਤਾ, ਸੁਖਬੀਰ ਬਾਦਲ ਸਾਹਿਬ ਨੂੰ ਤਾਂ ਸੁਪਨੇ 'ਚ ਵੀ ਹੁਣ ਮੁੱਖ ਮੰਤਰੀ ਵਾਲੀ ਕੁਰਸੀ ਦਿਸਣੋਂ ਹਟ ਗਈ ਆ, ਦਿਸਣੀ ਨਹੀਂ। ਸਾਲਾ ਭਣਵਈਆ ਦੇ ਵਿੱਚ ਵੀ ਤਣਾ ਤਣੀ ਆ ਚੁੱਕੀ ਹੈ। ਕਿਉਂ ਆਈ ਹੈ? ਇਸੇ ਕਰਕੇ ਕਿਉਂਕਿ ਜਿਹੜੀ ਹਕੀਕਤ ਨਾਲ ਚੀਜ਼ਾਂ ਨੂੰ ਵੇਖਣਾ ਹੁੰਦਾ। ਦੇਖੋ, ਲੋਕ ਸਭ ਤੋਂ ਵੱਡੀ ਤਾਕਤ ਨੇ, ਲੋਕਾਂ ਤੋਂ ਵੱਡੀ ਤਾਕਤ ਕੋਈ ਨਹੀਂ ਹੈ। ਲੋਕ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈ ਔਰ ਇਸ ਲੋਕ ਸ਼ਕਤੀ ਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸੰਗਤ ਦੇ ਰੂਪ ਦੇ ਵਿੱਚ ਬਹੁਤ ਵੱਡੀ ਤਾਕਤ ਕਿਹਾ। ਤੇ ਇਸੇ ਤਰ੍ਹਾਂ ਹੋਰ ਜਿਹੜੇ ਵਿਚਾਰਧਾਰਕ ਵਿਦਵਾਨ ਮਹਾਨ ਮਹਾਂਪੁਰਖ ਹੋਏ ਨੇ, ਉਹਨਾਂ ਨੇ ਲੋਕਾਂ ਨੂੰ ਬਹੁਤ ਵੱਡਾ ਮੰਨਿਆ। ਪਰ ਜਦੋਂ ਕੋਈ ਲੀਡਰ, ਪਾਰਟੀ, ਨੇਤਾ, ਆਗੂ ਸੱਤਾ, ਸਰਕਾਰ ਜਾਂ ਹਕੂਮਤ ਚ ਆ ਕੇ ਤੇ ਲੋਕਾਂ ਨੂੰ ਟਿੱਚ ਸਮਝਣਾ ਸ਼ੁਰੂ ਕਰੇ, ਤਾਂ ਫਿਰ ਉਹਦੀ ਖੈਰ ਨਹੀਂ ਹੁੰਦੀ। ਜਦੋਂ ਹੁਣ ਕੱਲ ਬੀਬੀ ਨੇ ਉੱਥੇ ਗੁਰੂ ਘਰ ਗਏ, ਮੁੱਖ ਮੰਤਰੀ ਸਾਹਿਬ ਨੂੰ ਕਿਹਾ ਵੀ ਜੇ ਆਏ ਹੋ ਤੇ ਕੋਈ ਮੱਤ ਲੈ ਕੇ ਜਾਇਓ, ਤਾਂ ਕਈਆਂ ਨੇ ਕਿਹਾ, ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾਵਾਂ ਨੇ ਕਿਹਾ ਕਿ ਲੈ, ਮੁੱਖ ਮੰਤਰੀ ਨੂੰ ਪਹਿਲਾਂ ਹੀ ਬੜੀ ਮੱਤ ਹੈ, ਹੋਰ ਉਹਨੇ ਮੱਤ ਕੀ ਕਰਨੀ ਹੈ। ਸੋਸ਼ਲ ਮੀਡੀਆ ਤੇ ਕਈਆਂ ਨੇ ਇਦਾਂ ਦੀਆਂ ਗੱਲਾਂ ਲਿਖੀਆਂ। ਪਰ ਗੁਰੂ ਤੇ ਮਹਾਂਪੁਰਖਾਂ ਤੋਂ ਅਸੀਂ ਵੱਡੇ ਨਹੀਂ ਹੋਏ। ਹਰ ਵੇਲੇ ਉਹਨਾਂ ਤੋਂ ਮੱਤ ਲੈਣ ਦੀ ਲੋੜ ਤਾਂ ਸਾਨੂੰ ਹੈਗੀ ਆ। ਕੀ ਤੁਸੀਂ ਸਹਿਮਤ ਹੋ ਕਿ ਨਹੀਂ? ਮੈਨੂੰ ਤਾਂ ਲੱਗਦਾ ਹੈਗੀ ਆ। ਮੈਨੂੰ ਤਾਂ ਲੱਗਦਾ ਕਿ ਉਹਨਾਂ ਤੋਂ ਮੱਤ ਤਾਂ ਲੈਣੀ ਚਾਹੀਦੀ ਆ। ਬਾਬਾ ਨਾਨਕ ਸਾਹਿਬ, ਦਸ ਗੁਰੂ ਸਾਹਿਬਾਨ, ਜਿਹੜੀਆਂ ਮੱਤਾਂ ਉਹਨਾਂ ਨੇ ਦਿੱਤੀਆਂ ਸੀ ਤਾਂ ਪੰਜ ਪਰਸੈਂਟ ਵੀ ਉਹਨਾਂ ਤੇ ਨਹੀਂ ਚੱਲ ਸਕੇ। ਪੰਜ ਨਹੀਂ, ਮੇਰੇ ਖਿਆਲ ਨਾਲ ਦੋ ਪਰਸੈਂਟ ਵੀ ਨਹੀਂ ਚੱਲ ਸਕੇ। ਇਸ ਕਰਕੇ ਉਹਨਾਂ ਤੋਂ ਮੱਤ ਅਜੇ ਲੈਣੀ ਚਾਹੀਦੀ ਆ। ਬਾਕੀ ਤੁਹਾਡਾ ਕੀ ਖਿਆਲ ਹੈ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਅੱਜ ਸੋਲਾਂ ਮਾਰਚ ਨੂੰ ਕਿਸਾਨ ਚੰਡੀਗੜ੍ਹ ਕਿਸਾਨ ਭਵਨ ਆ ਰਹੇ ਨੇ। ਉਹਨਾਂ ਨੇ C M ਸਾਹਿਬ ਨੂੰ ਵੰਗਾਰਿਆ ਹੋਇਆ। ਹੁਣ ਵੇਖਦੇ ਆ C M ਸਾਹਿਬ ਡਿਬੇਟ ਦੇ ਵਿੱਚ ਉਹਨਾਂ ਦੇ ਨਾਲ ਆ ਕੇ ਬੈਠਦੇ ਨੇ ਜਾਂ ਫਿਰ ਕਿਸਾਨ, ਇਹ ਵੀ ਹੋ ਸਕਦਾ ਹੈ ਕਿ ਜਿਵੇਂ ਜਦੋਂ C M ਸਾਹਿਬ ਨੇ ਡਿਬੇਟ ਸੱਦੀ ਸੀ ਭਗਵੰਤ ਮਾਨ ਸਾਹਿਬ ਨੇ, ਤਾਂ ਉਹਨਾਂ ਨੇ ਦੂਜੀਆਂ ਪਾਰਟੀਆਂ ਦੀਆਂ ਕੁਰਸੀਆਂ ਤੇ ਨਾਂ ਲਿਖ ਕੇ ਉੱਤੇ ਖਾਲੀ ਲਿਖਤਾ ਸੀ। ਕੀ ਪਤਾ ਕਿਸਾਨ ਅੱਜ ਐਵੇਂ ਹੀ ਕਰਦੇ ਨੇ, ਮੁੱਖ ਮੰਤਰੀ ਸਾਹਿਬ ਦੀ ਚੇਅਰ ਲਾ ਕੇ ਉੱਤੇ ਖਾਲੀ ਲਿਖ ਦੇਣ।
ਕੀ ਪਤਾ ਉਹ ਇੰਜ ਕਰਨ ਜਿਵੇਂ ਸਾਨੂੰ ਲੱਗਦਾ ਹੈ ਕਰ ਸਕਦੇ ਨੇ, ਕਿਉਂਕਿ ਉਹਨਾਂ ਨੇ ਵੀ ਚੁਣੌਤੀ ਤਾਂ ਬਹਿਸ ਦੀ ਦਿੱਤੀ ਹੋਈ ਆ। ਵੇਖੋ, ਅੱਜ ਆਮ ਆਦਮੀ ਪਾਰਟੀ ਦੀ ਹਕੂਮਤ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਹੋਈ ਆ ਮਾੜੀ। ਆ ਜੇ ਮਹੀਨਾ ਹੀ ਹੋਇਆ ਉੱਥੇ ਵੋਟਾਂ ਦਾ ਰਿਜ਼ਲਟ ਆਇਆ ਨੂੰ, ਤੇ ਰਿਜ਼ਲਟ ਨੇ ਆਮ ਆਦਮੀ ਪਾਰਟੀ ਦੀਆਂ ਇੱਕ ਵਾਰ ਤਾਂ ਪੂਛਾਂ ਝੁਕਾਈਆਂ ਹੋਈਆਂ, ਕਿਉਂਕਿ ਕੇਜਰੀਵਾਲ ਸਾਹਿਬ ਖੁਦ ਉੱਥੇ ਹਾਰ ਗਏ। ਵੇਖੋ, ਉਮੀਦ ਨਹੀਂ ਸੀ ਨਾ ਕਿ ਕੇਜਰੀਵਾਲ ਸਾਹਿਬ ਹਾਰ ਜਾਣਗੇ, ਹਾਰ ਗਏ। ਹੁਣ ਪੰਜਾਬ 'ਚ ਕੇਜਰੀਵਾਲ ਸਾਹਿਬ ਵਿਪਾਸਨਾ ਕਰਨ ਦੇ ਲਈ ਆਏ ਹੋਏ ਨੇ ਕਈ ਦਿਨਾਂ ਤੋਂ ਹੁਸ਼ਿਆਰਪੁਰ ਦੇ ਇੱਕ ਸੈਂਟਰ 'ਚ। ਹੁਣ ਕਹਿੰਦੇ ਜੀ ਅੱਜ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਹੋਰ ਸਮਾਗਮ ਕਰਨਾ ਹੈ। ਵੇਖਦੇ ਹਾਂ ਵੀ ਉਹ ਕਿੱਦਾਂ ਦਾ ਸਮਾਗਮ ਕਰਦੇ ਨੇ। ਪਰ ਇੱਕ ਗੱਲ ਇੱਥੇ ਸੋਚਣ ਵਾਲੀ ਹੈ ਕਿ ਹੁਣ ਕੇਜਰੀਵਾਲ ਸਾਹਿਬ ਨੂੰ ਵੀ ਨੋਟ ਕਰ ਲੈਣਾ ਚਾਹੀਦਾ, ਕੀ ਤੁਸੀਂ ਪੰਜ ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਵਾਅਦਾ ਨਹੀਂ ਸੀ ਕੀਤਾ? ਜੇ ਤਾਂ ਨਹੀਂ ਸੀ ਕੀਤਾ ਤਾਂ ਚੱਲ ਗੱਲ ਕੋਈ ਨਹੀਂ, ਪਰ ਜਿਹੜੀਆਂ ਆ ਇੰਨੀਆਂ ਪੁਰਾਣੀਆਂ ਵੀਡੀਓ ਕੱਢ ਕੱਢ ਲੋਕ ਵਾਇਰਲ ਕਰ ਰਹੇ ਨੇ, ਭਗਵੰਤ ਮਾਨ ਦੀ, ਬੀਬੀ ਅਨਮੋਲ ਗਗਨ ਮਾਨ ਦੀ, ਕੇਜਰੀਵਾਲ ਦੀ, ਹੋਰਾਂ ਕਈਆਂ ਦੀਆਂ, ਤੇ ਫਿਰ ਉਹਨਾਂ ਦਾ ਕੀ ਕਰੋਗੇ? ਜਾਂ ਤਾਂ ਕਹਿ ਦਿਓ, ਬਿਆਨ ਦੇ ਦਿਓ ਵੀ ਇਹ ਵੀਡੀਓ ਹੈਗੀਆਂ ਫੇਕ, ਝੂਠੀਆਂ, ਗੁੰਮਰਾਹ ਕਰਨ ਵਾਲੀਆਂ, ਤੇ ਇਹ ਤਾਂ ਗੱਲਾਂ ਅਸੀਂ ਕਦੇ ਆਖੀਆਂ ਨਹੀਂ ਸੀ ਤੇ ਨਾ ਇਹ ਹੋ ਸਕਦੀਆਂ ਨੇ, ਫਿਰ ਤਾਂ ਗੱਲ ਸਹੀ। ਤੇ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਨੂੰ ਵੀ ਜੇ ਪੰਜਾਬ 'ਚ ਹੈਗੇ ਨੇ ਤਾਂ ਸੋਚਣਾ ਚਾਹੀਦਾ ਵੀ ਪੰਜਾਬ 'ਚ ਹੋ ਕੀ ਰਿਹਾ, ਕਿਤੇ ਐ ਨਾ ਹੋਵੇ ਜੇ ਇੱਕ ਸੂਬੇ ਦੇ ਵਿੱਚ ਸਰਕਾਰ ਬਚੀ ਹੈ ਤਾਂ ਉਹ ਵੀ ਦੋ ਹਜ਼ਾਰ ਸਤਾਈ 'ਚ ਲੋਕ ਪਲਟ ਦੇਣ, ਤਾਂ ਆਮ ਆਦਮੀ ਪਾਰਟੀ ਕਿਤੇ ਉੱਦਾਂ ਹਵਾ ਦਾ ਗੁਬਾਰਾ ਸਾਬਤ ਨਾ ਹੋ ਜਾਏ, ਜਿਵੇਂ ਮਰਹੂਮ ਜਿਹੜੇ ਅਕਾਲੀ ਦਲ ਦੇ ਆਗੂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀਗਾ ਕਿ ਆਮ ਆਦਮੀ ਪਾਰਟੀ ਹਵਾ ਦਾ ਗਿਲਾਫ ਆ, ਇਹ ਚਾਰ ਦਿਨਾਂ 'ਚ ਇਹਨੇ ਬਸ ਖਤਮ ਹੋ ਜਾਣਾ। ਤੇ ਕਿਤੇ ਇੰਜ ਨਾ ਸਾਬਤ ਹੋ ਜਾਵੇ, ਆਮ ਆਦਮੀ ਪਾਰਟੀ ਨੂੰ ਇੱਧਰ ਧਿਆਨ ਦੇਣਾ ਪਏਗਾ। ਆਮ ਆਦਮੀ ਪਾਰਟੀ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਵਾਰ ਤੇਜ਼ੀ ਨਾਲ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਲੋਕ ਕਹਿ ਰਹੇ ਨੇ ਠੀਕ ਆ, ਪਰ ਜਿਹੜਾ ਬਲਡੋਜ਼ਰ ਚੱਲ ਰਹੇ ਨੇ ਥਾਂ ਥਾਂ ਤੇ, ਉਹਦੇ ਉੱਪਰ ਕਈ ਸਵਾਲ ਵੀ ਨੇ ਲੋਕਾਂ ਦੇ। ਲੋਕ ਕਹਿੰਦੇ ਵੱਡੀਆਂ ਮੱਛੀਆਂ ਅਜੇ ਵੀ ਬਾਹਰ ਨੇ, ਛੋਟਿਆਂ ਤੇ ਬਲਡੋਜ਼ਰ ਚੱਲੀ ਜਾਂਦੇ, ਕਈ ਇੰਜ ਕਹਿ ਰਹੇ ਨੇ। ਸੋਸ਼ਲ ਮੀਡੀਆ ਤੁਸੀਂ ਵੇਖਦੇ ਹੋਵੋਗੇ। ਫਿਰ ਰੋਜ਼ਾਨਾ ਪੰਜਾਬ 'ਚ ਐਨਕਾਊਂਟਰਾਂ ਵਾਲਾ ਕੰਮ ਚੱਲਿਆ ਪਿਆ, ਐਨਕਾਊਂਟਰ ਰੋਜ਼ਾਨਾ ਹੀ ਇੱਕ ਦੋ ਥਾਵਾਂ ਤੇ ਪੁਲਿਸ ਲੱਤਾਂ 'ਚ ਗੋਲੀਆਂ ਮਾਰ ਰਹੀ ਹੈ। ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਠੀਕ ਵੀ ਲੱਗਦੀ ਹੈ, ਕਿਉਂਕਿ ਜਿਹੜੇ ਵਿਗੜੇ ਹੋਏ ਅਨਸਰ ਨੇ ਉਹ ਕਹਿੰਦੇ ਡੰਡਾ ਪੀਰ ਹੈ ਵਿਗੜਿਆ ਤਿਗੜਿਆਂ ਦਾ। ਪਰ ਇੱਕ ਖਦਸ਼ਾ ਇਹ ਵੀ ਹੈ ਕਿ ਕੀ ਇਸ ਨਾਲ ਪੁਲਸੀਆ ਰਾਜ ਤਾਂ ਨਹੀਂ ਪੈਦਾ ਹੋ ਜਾਏਗਾ? ਪੁਲਿਸ ਨੂੰ ਦੁਬਾਰਾ ਫਿਰ ਉਹੀ ਤਾਕਤਾਂ ਤਾਂ ਨਹੀਂ ਮਿਲ ਰਹੀਆਂ ਜਦੋਂ ਪੁਲਿਸ ਐਵੇਂ ਹੀ ਝੂਠੇ ਮੁਕਾਬਲੇ ਲੱਤਾਂ 'ਚੋਂ ਛਾਤੀਆਂ 'ਚ ਗੋਲੀਆਂ ਤੱਕ ਤਾਂ ਗੱਲ ਨਹੀਂ ਆ ਜਾਏਗੀ? ਜਿਵੇਂ ਕਿ ਮਾਲਵਿੰਦਰ ਮਾਲੀ ਨੇ ਕੱਲ ਆਪਣੇ ਫੇਸਬੁੱਕ ਅਕਾਊਂਟ ਤੇ ਪਾਇਆ, ਉਹ ਕਹਿੰਦੇ ਅੱਜ ਗੋਲੀਆਂ ਰੋਜ਼ ਲੱਤਾਂ 'ਚ ਵੱਜ ਰਹੀਆਂ ਨੇ, ਕੱਲ ਨੂੰ ਛਾਤੀਆਂ 'ਚ ਵੀ ਵੱਜ ਸਕਦੀਆਂ ਨੇ। ਇਸ ਕਰਕੇ ਮਨੁੱਖੀ ਅਧਿਕਾਰਾਂ ਦਾ ਘਾਣ ਕਿਸੇ ਵੀ ਤਰੀਕੇ ਨਾਲ ਠੀਕ ਨਹੀਂਗਾ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।